ਸਤਿ ਸ਼੍ਰੀ ਅਕਾਲ ਦੋਸਤੋ, Balwinder Singh Bajwa ਵੱਲੋਂ ਤੁਹਾਡਾ ਨਿੱਘਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bajwa talk show, ਇਸ ਦੇ ਵਿੱਚ ਤੁਹਾਡਾ ਅਸੀਂ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਅੱਜ ਦਾ ਜਿਹੜਾ ਪ੍ਰੋਗਰਾਮ ਦੇ ਵਿੱਚ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ, ਬੜੀ ਹੀ ਗੰਭੀਰ ਗੱਲ ਹੈ, ਬੜਾ ਗੰਭੀਰ ਮਸਲਾ ਹੈ। ਇਸ ਦੇ ਉੱਤੇ ਆਪਾਂ ਨੂੰ ਬਹੁਤ ਹੀ ਸੋਚ ਵਿਚਾਰ ਕੇ ਗੱਲਾਂ ਕਰਨੀਆਂ ਪੈਣਗੀਆਂ। ਮੈਂ ਗੱਲ ਕਰਨ ਰਿਹਾ ਹਾਂ ਕਿ ਅੱਜ ਪੰਜਾਬ ਦੇ ਵਿੱਚ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਲੜਾਈਆਂ ਵਧੀਆਂ ਹੋਈਆਂ ਹਨ ਇੱਕ ਦੂਜੇ ਦੇ। ਕੋਈ ਕਹਿੰਦਾ ਹੈ ਮਜ਼ਦੂਰਾਂ ਨੂੰ ਭਜਾ ਦਿਓ, ਕੋਈ ਕਹਿੰਦਾ ਹੈ ਇਹਨਾਂ ਨੂੰ ਬਿਹਾਰੀਆਂ ਨੂੰ ਇੱਥੋਂ ਕੱਢੋ, ਇਹ ਸਾਡੇ ਕਾਤਲ ਨੇ, ਇਹ ਇਹਨਾਂ ਨੇ ਸਾਡੇ ਪੰਜਾਬ ਨੂੰ ਖਾ ਗਏ ਨੇ। ਸੋ ਉਹਨਾਂ ਦੇ ਵਿਰੁੱਧ ਕਾਫੀ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਜਿਹੜਾ ਗਰਮ ਹੋਇਆ। ਇੱਥੋਂ ਤੱਕ ਵੀ ਹੈ ਕਿ ਉਹ ਵੀ ਇਕੱਠੇ ਹੋ ਹੋ ਕੇ ਕਈ ਜਗ੍ਹਾ ਦੇ ਉੱਤੇ ਲੁਧਿਆਣੇ ਵਰਗੇ ਸ਼ਹਿਰਾਂ ਦੇ ਵਿੱਚ ਪੰਜਾਹ ਪੰਜਾਹ ਸੱਠ ਸੱਠ ਦਾ ਜਿਹੜਾ ਜੂਮ ਇਕੱਠਾ ਹੋ ਕੇ ਉਹਨਾਂ ਨੇ ਪੰਜਾਬੀਆਂ ਦੀਆਂ ਦੁਕਾਨਾਂ ਵੀ ਭੰਨੀਆਂ ਅਤੇ ਅੱਗੇ ਹੁਣ ਖੁੱਲ੍ਹ ਕੇ ਬੋਲਣ ਵੀ ਲੱਗ ਪਏ ਨੇ। ਜਦੋਂ ਪੁਰਾਣੀ ਗੱਲ ਸੀ, ਜਦੋਂ ਆਪਾਂ ਛੱਡ ਕੇ ਆਏ ਸੀ, ਉਦੋਂ ਉਹ ਵੀ ਸੰਗ ਸ਼ਰਮ ਕਰਦੇ ਹੁੰਦੇ ਸੀ, ਕੋਈ ਡਰਦੇ ਸੀ, ਪਰ ਅੱਜ ਡਰ ਨਾਂ ਦੀ ਚੀਜ਼ ਉਹਨਾਂ ਕੋਲੋਂ ਵੀ ਨਹੀਂ ਹੈ। ਇਹ ਗੱਲ ਉਦੋਂ ਸ਼ੁਰੂ ਹੋਈ ਸੀ ਜਦੋਂ ਇੱਕ ਸਾਡੇ ਛੋਟਾ ਬੱਚਾ ਪੰਜ ਸਾਲ ਦਾ ਹਰਬੀਰ ਦਾ ਇੱਕ parwasi ਦੇ ਵੱਲੋਂ ਬੜਾ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਜਿਹੜਾ ਉਸਨੇ ਕਤਲ ਕੀਤਾ ਵੀ, ਉਹਨੂੰ ਇੰਨੇ ਤਸੀਹੇ ਦੇ ਦੇ ਕੇ ਉਹਨੇ ਕਤਲ ਕੀਤਾ, ਉਸ ਦਾ ਰੇਪ ਵੀ ਕੀਤਾ ਗਿਆ, ਕਤਲ ਕੀਤਾ ਗਿਆ। ਉਹਦੇ ਗੁਪਤ ਅੰਗਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਸਭ ਕੁਝ ਕੀ ਕੁਛ ਉਹਨੇ ਕੀਤਾ। ਸੁਭਾਵਿਕ ਸੀ ਕਿ ਲੋਕਾਂ ਦਾ ਜਿਹੜਾ ਗੁੱਸਾ ਬਣਦਾ ਸੀ। ਬਿਲਕੁਲ ਮੈਂ ਗੱਲ ਕਰਦਿਆਂ ਕਰਦਿਆਂ ਮੈਂ ਇਹ ਵੀ ਗੱਲ ਜ਼ਰੂਰ ਕਹਿ ਦਿਆਂਗਾ ਕਿ ਇਹ ਜਿਸ ਨੇ ਵੀ ਇਹ ਕੀਤਾ ਹੈ, ਉਸ ਨੂੰ ਇੱਦਾਂ ਦੀ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਦੁਬਾਰਾ ਇਹੋ ਜਿਹੀ ਕੋਈ ਗਲਤੀ ਕਰਨ ਦੀ ਕੋਸ਼ਿਸ਼ ਨਾ ਕਰੇ, ਇਸ ਦੇ ਬਾਰੇ ਸੋਚੇ ਵੀ ਨਾ। ਪਰ ਜੇ ਉਹ ਕੋਰਟ ਕਚਹਿਰੀਆਂ ਦੇ ਵਿੱਚ ਇਹ ਲਟਕਦੇ ਰਹੇ ਤਾਂ ਜਿਹੜੇ ਉਹਨਾਂ ਦੇ ਉਹਨਾਂ ਦੇ ਦੇਖੋ, ਉਹਨਾਂ ਦਾ ਬਾਪ ਰੋ ਰਿਹਾ, ਛੋਟੀ ਜਿਹੀ ਭੈਣ ਤਰਲੇ ਕਰਦੀ, ਉਹਨਾਂ ਦਾ ਕੀ ਹਾਲ ਹੈ ਅਤੇ ਆਮ ਪਬਲਿਕ ਜਿਹੜੀ ਹੈ ਉਹ ਫਿਰ ਕੀ ਆਸ ਰੱਖੇਗੀ। ਇਹ ਬੜਾ ਹੀ ਫਾਸਟ ਟਰੈਕ ਦੇ ਵਿੱਚ ਉਸ ਨੂੰ ਸਜ਼ਾ ਹੋਣੀ ਚਾਹੀਦੀ ਹੈ। ਮੈਂ ਇਹ ਵੀ ਗੱਲ ਮਹਿਸੂਸ ਕਰ ਰਿਹਾ, ਦੇਖਣ ਨੂੰ ਵੀ ਲੱਗਦਾ ਹੈ ਕਿ ਅੱਜ ਉਸ ਨੂੰ ਪੰਜਾਬ ਦੀ ਜਿਹੜੀ ਮਰਜ਼ੀ ਜੇਲ੍ਹ ਦੇ ਵਿੱਚ ਉਸ ਕਾਤਲ ਨੂੰ ਇਹ ਰੱਖਣਗੇ, ਪਰ ਉੱਥੇ ਵੀ ਬੜੇ ਬੜੇ ਅਣਖੀ ਸੂਰਮੇ ਬੈਠੇ ਨੇ, ਬੜੇ ਬੜੇ ਬੈਠੇ ਨੇ। ਕਈ ਜਿਹੜੇ ਹਨ ਕੌਮ ਦੀ ਖਾਤਰ ਵੀ ਜਾਂਦੇ, ਕਈ ਦੂਸਰੇ ਕੇਸਾਂ 'ਚ ਵੀ ਜਾਂਦੇ ਨੇ। ਆਮ ਆਪਾਂ ਜੇਲ੍ਹਾਂ ਦੇ ਵਿੱਚ ਵੀ ਲੜਾਈਆਂ ਝਗੜੇ ਹੁੰਦੇ ਦੇਖਦੇ ਹਾਂ ਤੇ ਮੇਰਾ ਮੇਰਾ ਨਹੀਂ ਖਿਆਲ ਉਸ ਨੂੰ ਕੋਈ ਭੁੱਲਿਆ ਹੋਵੇ ਕਿ ਜਿਹੜਾ ਉਹਨੇ ਐਡਾ ਵੱਡਾ ਜ਼ੁਲਮ ਜਿਹੜਾ ਕੀਤਾ ਹੈ, ਬਹੁਤ ਵੱਡਾ ਉਸਨੇ ਜਿਹੜਾ ਇਹ ਜ਼ੁਲਮ ਕੀਤਾ ਹੈ। ਇਹ ਲੋਕ ਆਪਾਂ ਹੁਣ ਥੋੜ੍ਹਾ ਜਿਹਾ ਪਿਛੋਕੜ ਦੇਖੀਏ, ਇਹ ਜਿੰਨੇ ਵੀ ਲੋਕ ਸਨ ਇਹ ਮਜ਼ਦੂਰੀ ਕਰਨ ਆਏ ਸੀ ਪੰਜਾਬ ਦੇ ਵਿੱਚ, ਆਪਣੀ ਰੋਜੀ ਰੋਟੀ ਦੀ ਖਾਤਰ ਆਏ ਸੀ ਕਿ ਉੱਥੋਂ ਆਪਾਂ ਰੋਜੀ ਰੋਟੀ ਜਿਹੜੀ ਉਹ ਕਮਾ ਕੇ ਇੱਥੇ ਲੈ ਕੇ ਆਉਣੀ ਹੈ। ਰੋਜੀ ਰੋਟੀ ਦੀ ਖਾਤਰ ਆਏ, ਪਰ ਜਦੋਂ ਥੋੜ੍ਹਾ ਥੋੜ੍ਹਾ ਸਮਾਂ ਰਹੇ, ਅੱਜ ਇਹ ਵੀ ਮੈਂ ਗੱਲ ਕਵਾਂਗਾ ਕਿ ਕਈ ਜਿਹੜੇ ਇਹਨਾਂ ਦੇ ਬਿਹਾਰ, ਯੂਪੀ ਤੋਂ ਜਾਂ ਦੂਜੀਆਂ ਸਟੇਟਾਂ ਤੋਂ ਆਏ ਸਨ, ਕਈਆਂ ਦੇ ਪਰਿਵਾਰਾਂ ਦੇ ਨਾਲ ਅਜੇ ਤੱਕ ਵੀ ਬੜੇ ਸਬੰਧ ਹਨ, ਬੜੇ ਵਧੀਆ ਇੱਕ ਦੂਜੇ ਦੇ ਆਪਣੇ ਪਰਿਵਾਰਾਂ ਨੇ ਉਹਨਾਂ ਦੇ ਰਿਸ਼ਤੇ ਵੀ ਕੀਤੇ, ਉਹਨਾਂ ਦੇ ਵਿਆਹ ਵੀ ਕੀਤੇ, ਉਹਨਾਂ ਦੀ ਬੜੀ ਹੈਲਪ ਕੀਤੀ। ਕੁਛ ਚੰਗੇ ਵੀ ਹਨ ਅਤੇ ਕੁਛ ਮਾੜੇ ਵੀ ਹਨ ਜਿਹੜੇ ਇਹੋ ਜਿਹੇ ਜਿਹੜੇ ਕੰਮ ਕਰਦੇ ਹਨ, ਚੋਰੀਆਂ ਵੀ ਕਰਦੇ ਹਨ, ਕਤਲੋਂ ਤੱਕ ਵੀ, ਬੱਚੇ ਜਿਹੜਾ ਖੋਹਣ ਦਾ ਕੰਮ, ਬੱਚੇ ਲੈ ਕੇ ਭੱਜਣ ਦਾ ਕੰਮ ਹੋਰ ਵੀ ਆਪਾਂ ਨੂੰ ਅੱਜ ਅੱਜ ਕੱਲ੍ਹ ਕਈ ਜਗ੍ਹਾ ਤੇ ਉੱਤੇ ਮਿਲਿਆ ਹੈ। ਅੱਜ ਜੇ ਜਲੰਧਰ, ਲੁਧਿਆਣੇ ਵਰਗੇ ਸ਼ਹਿਰਾਂ ਦੇ ਵਿੱਚ ਦੇਖੀਏ, ਜਿਹੜੇ ਇਹਨਾਂ ਦੇ ਆਪਣੇ ਰੀਤੀ ਰਿਵਾਜ ਦੇ ਜਿਹੜੇ ਮੇਲੇ ਲੱਗਦੇ ਹਨ, ਮੈਂ ਅੱਖੀਂ ਦੇਖ ਕੇ ਆਇਆ ਹਾਂ। ਇਹਨਾਂ ਦੇ ਮੇਲਿਆਂ ਦੇ ਵਿੱਚ ਵੀ, ਇਹਨਾਂ ਦੇ ਜਿਹੜੇ ਮੇਲੇ ਕਹਿ ਲਓ ਜਾਂ ਜਿਹੜੇ ਇਹਨਾਂ ਦੇ ਕੋਈ ਆਪਣੇ ਫੰਕਸ਼ਨ ਹੁੰਦੇ ਹਨ ਜੇ ਰੀਤੀ ਰਿਵਾਜਾਂ ਦੇ, ਉਸ ਦੇ ਵਿੱਚ ਪੰਜਾਬੀਆਂ ਦੇ ਨਾਲੋਂ ਕਿਤੇ ਜ਼ਿਆਦਾ ਵੱਧ ਇਕੱਠ ਹੁੰਦਾ ਹੈ। ਪੰਜਾਬੀਆਂ ਦੇ ਮੇਲਿਆਂ ਦੇ ਨਾਲੋਂ ਵੀ ਇਹਨਾਂ ਦੇ ਜਿਹੜੇ ਮੇਲੇ ਭਰ ਭਰੇ ਤੁਸੀਂ ਦੇਖ ਸਕਦੇ ਹੋ, ਮੈਂ ਆਪ ਦੇਖੇ ਹਨ। ਬਾਕੀ ਆਪਾਂ ਜੇ ਕਹੀਏ ਕਿ ਇਹਨਾਂ ਨੂੰ ਇੱਥੇ ਰੋਜੀ ਰੋਟੀ ਦੀ ਖਾਤਰ ਆਏ ਸਨ, ਪਰ ਇਹ ਇੱਥੇ ਹੌਲੀ ਹੌਲੀ ਕੋਈ ਐਮ ਸੀ ਬਣ ਗਿਆ, ਕੋਈ ਸਰਪੰਚ ਬਣ ਗਿਆ, ਪੋਲੀਟੀਕਲ ਪਾਰਟੀਆਂ ਵਾਲਿਆਂ ਨੇ, ਜ਼ਿਆਦਾ ਪਾਰਟੀਆਂ ਨੇ ਇਹਨਾਂ ਨੂੰ ਯੂਜ਼ ਕਰਨ ਦੇ ਲਈ ਇਹਨਾਂ ਨੂੰ ਕਿਹਾ ਕਿ ਇਹਨਾਂ ਦੀਆਂ ਵੋਟਾਂ ਬਣਾਈਆਂ, ਇਹਨਾਂ ਦੇ ਆਧਾਰ ਕਾਰਡ ਬਣਾਏ, ਇਹਨਾਂ ਦੇ ਪੈਨ ਕਾਰਡ ਬਣਾਏ, ਜਦੋਂ ਕਿ ਜਿਨ੍ਹਾਂ ਦੇ ਪਹਿਲਾਂ ਬਣੇ ਹੋਣ ਦੁਬਾਰਾ ਬਣ ਨਹੀਂ ਸਕਦੇ ਆਪਣੀ ਸਟੇਟ ਦੇ ਵਿੱਚ, ਉਹ ਵੀ ਸਾਰੇ ਹੀ ਜਿਹੜੇ ਸਾਡੇ ਪੋਲੀਟੀਕਲ ਰਾਜਨੀਤਿਕ ਜਿਹੜੇ ਨੇਤਾ ਨੇ, ਉਹਨਾਂ ਦੇ ਕਹਿਣ ਦੇ ਉੱਤੇ ਇਹ ਜਿਹੜਾ ਸਭ ਕੁਝ ਬਣਿਆ। ਅੱਜ ਇਹ ਸਭ ਕੁਝ ਜੇ ਮੈਂ ਕਹਿ ਦੇਵਾਂ, ਇਹ ਰਾਜਨੀਤਿਕ ਨੇਤਾਵਾਂ ਦੀ ਹੀ ਦੇਣ ਹੈ। ਅੱਜ ਜੇ ਉੱਥੇ punjab ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਵਿਰੋਧਤਾ ਦੀ ਗੱਲ ਚੱਲ ਰਹੀ ਹੈ, ਅਸੀਂ ਨਹੀਂ ਕਹਿੰਦੇ ਕਿ ਜਿਹੜੇ ਬੰਦੇ ਮਿਹਨਤੀ ਬੰਦੇ ਨੇ, ਜਿਹੜੇ ਸਹੀ ਬੰਦੇ, ਉਹਨਾਂ ਉਹਨਾਂ ਨੂੰ ਕੁਛ ਕਿਹਾ ਜਾਵੇ, ਉਹਨਾਂ ਦੇ ਖਿਲਾਫ ਬੋਲਿਆ ਜਾਵੇ, ਪਰ ਕਈ ਵਾਰੀ ਜਦੋਂ ਇੱਕ ਮੱਝ ਹੈ, ਜਿੱਦਾਂ ਕਹਿੰਦੇ ਹੈ ਕਿ ਸਾਰੇ ਤਲਾਬ ਨੂੰ ਜਿਹੜੀ ਗੰਦਾ ਕਰ ਦਿੰਦੀ ਹੈ, ਪੇਟੀ ਦੇ ਵਿੱਚੋਂ ਇੱਕ ਸੇਬ ਮਾੜਾ ਨਿਕਲ ਜਾ ਮਾੜਾ ਹੋਵੇ ਤਾਂ ਸਾਰੇ ਸੇਬ ਹੀ ਖਰਾਬ ਹੋ ਜਾਂਦੇ ਹਨ। ਉੱਦਾਂ ਹੀ ਸਾਰਿਆਂ ਨੂੰ ਉੱਥੇ ਲੋਕਾਂ ਨੇ ਇਮੋਸ਼ਨਲ ਹੋ ਕੇ ਦੇਖਣਾ ਸ਼ੁਰੂ ਕਰ ਦਿੱਤਾ ਹੈ ਅਤੇ punjab ਨੂੰ ਸੇਫ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਪਰ ਤੁਸੀਂ ਜੇ ਸੁਣਿਆ ਹੋਵੇ ਜਾਂ ਕਿਸੇ ਨੇ ਦੇਖਿਆ ਹੋਵੇ, ਹੋ ਸਕਦਾ ਮੈਂ ਚੌਵੀ ਆਵਰ ਤੇ ਵਾਚ ਨਹੀਂ ਕਰਦਾ ਸਭ ਕੁਝ, ਕਿਸੇ ਬੀਜੇਪੀ ਦੇ ਲੀਡਰ ਨੇ, ਕਿਸੇ ਕਾਂਗਰਸ ਦੇ ਵੱਡੇ ਲੀਡਰ ਨੇ, ਕਿਸੇ ਹੋਰ ਕਿਸੇ ਪਾਰਟੀ ਦੇ ਵੱਡੇ ਲੀਡਰ ਨੇ, ਆਮ ਆਦਮੀ ਦੇ ਲਾ ਲਓ, ਅਕਾਲੀ ਲਾ ਲਓ, ਕਿਸੇ ਕਿਸੇ ਲੀਡਰ ਨੇ ਵੀ ਖੁੱਲ੍ਹ ਕੇ ਆ ਇਹਨਾਂ ਦੇ ਖਿਲਾਫ ਜਿਹੜੀ ਇੱਕ ਆਮ ਪਬਲਿਕ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜੀ ਲੜਾਈ ਬਣੀ ਹੋਈ ਹੈ, ਉਸ ਦੇ ਵਿੱਚ ਇਹਨਾਂ ਨੇ ਖੁੱਲ੍ਹ ਕੇ ਕਿਹਾ ਹੋਵੇ ਕਿ ਅਸੀਂ punjab ਨੂੰ ਸੇਵ ਕਰਨਾ ਚਾਹੁੰਦੇ ਹਾਂ, ਇਹ ਜਿੰਨੇ ਵੀ ਦੂਜੀਆਂ ਸਟੇਟਾਂ 'ਚੋਂ ਕ੍ਰਿਮੀਨਲ ਆਏ ਹਨ ਉਹਨਾਂ ਨੂੰ ਇੱਥੋਂ ਵਾਪਸ ਲੈ ਜਾਓ, ਇਹਨਾਂ ਨੂੰ ਇੱਥੋਂ ਕੱਢੋ, ਉਹਨਾਂ ਦਾ ਸਾਡੇ punjab ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਉਹਨਾਂ ਦੇ ਲਈ। ਪਰ ਉਹਨਾਂ ਨੇ ਤੇ ਕਿਸੇ ਨੇ ਬਿਆਨ ਨਹੀਂ ਦਿੱਤਾ। ਉਹਨਾਂ ਨੇ ਵੋਟਾਂ ਬਣਾਈਆਂ, ਉਹਨਾਂ ਨੇ ਇਹਨਾਂ ਨੂੰ ਰੱਖਿਆ, ਉਹਨਾਂ ਨੇ ਅੱਗੇ ਉਹਨਾਂ ਦੀਆਂ ਵੋਟਾਂ ਯੂਜ਼ ਕਰਨੀਆਂ। ਅੱਗੇ ਅੱਗੇ ਤੁਹਾਨੂੰ ਪਤਾ ਦੂਜੀਆਂ ਸਟੇਟ 'ਚ ਵੀ ਵੋਟਾਂ ਆ ਰਹੀਆਂ, ਯੂਪੀ ਬਿਹਾਰ 'ਚ ਵੀ ਵੋਟਾਂ ਆ ਰਹੀਆਂ। ਉੱਥੇ ਜਿਹੜਾ ਲੀਡਰ, ਜਿਹੜਾ ਨੈਸ਼ਨਲ ਪਾਰਟੀ ਦਾ ਬੰਦਾ ਇਹਨਾਂ ਦੇ ਖਿਲਾਫ ਇੱਥੇ ਬੋਲੇਗਾ, ਉਹਨੂੰ ਆਪਣੀਆਂ ਵੋਟਾਂ ਦਾ ਡਰ ਹੈ, ਉਹਨੂੰ ਤੁਹਾਡੀ ਸਟੇਟ ਦਾ ਕੋਈ ਨਹੀਂ ਹੈਗਾ। ਸੋ ਇਹ ਸਾਨੂੰ ਦੇਖਣਾ ਪਵੇਗਾ ਕਿ ਅੱਜ ਅਸੀਂ ਜਿਹੜੇ ਪੰਜਾਬੀ ਲੋਕ ਹਾਂ, ਅਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਆ ਕੇ, ਕੋਈ ਯੂਰਪ ਦੇ ਵਿੱਚ, ਕੋਈ ਕੈਨੇਡਾ, ਕੋਈ ਅਮਰੀਕਾ, ਕਿਤੇ ਨਾ ਕਿਤੇ ਵਸੇ ਹਾਂ। ਅਸੀਂ ਵੀ ਮਿਹਨਤ ਕਰਦੇ ਹਾਂ, ਅਸੀਂ ਵੀ ਇੱਥੇ ਰੋਜੀ ਰੋਟੀ ਕਮਾਉਂਦੇ ਹਾਂ, ਅਸੀਂ ਵੀ ਇਸੇ ਕੰਮ ਕਰਕੇ ਆਏ ਸੀ ਜਿੱਦਾਂ ਉਹ ਆਏ ਸੀ। ਪਰ ਉਹਨਾਂ ਦਾ ਜਿਹੜਾ ਹੁਣ ਵੱਧਦਾ ਹੋਇਆ ਦਬਾਅ ਅਤੇ ਪੰਜਾਬੀਆਂ ਦੀ ਜਿਹੜੀ ਗਿਣਤੀ ਘਟ ਰਹੀ ਹੈ, ਪੰਜਾਬੀ ਆਪ ਕੰਮ ਨਹੀਂ ਕਰਨਾ ਚਾਹੁੰਦੇ। ਪੰਜਾਬੀਆਂ ਦੇ ਮੁੰਡੇ ਦੋ ਦੋ ਕਿੱਲੇ ਟਰੈਕਟਰ, ਦੋ ਦੋ ਕਿੱਲੇ ਜਾਂ ਚਾਰ ਚਾਰ ਕਿੱਲੇ ਦੇ ਉੱਤੇ ਕਹਿੰਦੇ ਅਰਜਨ ਵਰਗੇ ਵੱਡੇ ਟਰੈਕਟਰ ਹੋਣ, ਕਾਰ ਵੀ ਹੋਵੇ, ਮੋਟਰਸਾਈਕਲ ਵੀ ਹੋਵੇ, ਸਭ ਕੁਝ ਹੋਵੇ, ਕਮਾਈ ਹੈ ਨਹੀਂ, ਕੰਮ ਆਪ ਕਰਨਾ ਨਹੀਂ ਤੇ ਝੋਨਾ ਵੀ ਨਹੀਂ ਆਪ ਲਾਉਣਾ, ਕਣਕ ਕਣਕ ਤੇ ਚਲੋ ਕੰਬਾਈਨਾਂ ਨਾਲ, ਹੋਰ ਵੀ ਕੋਈ ਕੰਮ, ਸਬਜ਼ੀਆਂ ਵੀ ਨਹੀਂ ਆਪ ਤੋੜਨੀਆਂ। ਤੇ ਫਿਰ ਹੁਣ ਆਪਾਂ ਰੌਲਾ ਰੂਲਾ ਪਾਈ ਜਾਂਦੇ ਹਾਂ। ਜਦੋਂ ਹੁਣ ਫਿਰ ਅੱਗੋਂ ਹਾੜੀ ਆਉਣ ਵਾਲੀ, ਅੱਗੋਂ ਵੀ ਅੱਗੋਂ ਕਣਕਾਂ ਬੀਜਣੀਆਂ ਤੇ ਅੱਗੋਂ ਹਰ ਜਦੋਂ ਲੋੜ ਪੈਣੀ ਹੈ, ਫਿਰ ਅੱਧੇ ਕੁ ਬੰਦੇ ਰੌਲਾ ਪਾਈ ਜਾਣਗੇ ਕਿ ਇਹਨਾਂ ਨੂੰ ਕੱਢ ਦਿਓ, ਅੱਧੇ ਬੰਦੇ ਕਹਿ ਅੱਧੇ ਬੰਦੇ ਕਹਿਣਗੇ ਕਿ ਸਾਨੂੰ ਇਹਨਾਂ ਦੀ ਲੋੜ ਹੈ, ਅਸੀਂ ਇਹਨਾਂ ਤੋਂ ਬਾਅਦ ਇਹਨਾਂ ਤੋਂ ਬਗੈਰ ਅਸੀਂ ਖੇਤੀ ਕਿੱਦਾਂ ਕਰਾਂਗੇ। ਬੜੀ ਇਹ ਸੋਚਣ ਵਾਲੀ ਗੱਲ ਹੈ। ਅਸੀਂ ਅਸੀਂ ਬਾਹਰ ਪ੍ਰਦੇਸ਼ਾਂ 'ਚ ਬੈਠੇ ਹਾਂ, ਅਸੀਂ ਹਮੇਸ਼ਾ ਪੰਜਾਬ ਨੂੰ ਸੇਫ ਚਾਹੁੰਦੇ ਹਾਂ। ਅਸੀਂ ਇੱਥੇ ਆਏ ਸੀ, ਚੰਗਾ ਭਵਿੱਖ ਇੱਥੋਂ ਲੈ ਕੇ ਤੇ ਉੱਥੇ ਵੀ ਜਾਵਾਂਗੇ, ਕਿਉਂਕਿ ਹਰ ਐਨ ਆਰ ਆਈ ਜਿਹੜਾ ਹਰ ਵੇਲੇ ਪੰਜਾਬ ਦੇ ਬਾਰੇ ਸੋਚਦਾ ਅਤੇ ਪੰਜਾਬ ਦੇ ਔਖੇ ਸਮੇਂ ਦੇ ਵਿੱਚ ਨਾਲ ਵੀ ਖਲੋਂਦਾ ਤੇ ਪੰਜਾਬ ਦਾ ਫਿਕਰ ਵੀ ਹੈ। ਅਸੀਂ ਇੰਨੀ ਗੱਲ ਜ਼ਰੂਰ ਕਵਾਂਗੇ ਕਿ ਉੱਥੇ ਪੁਲਿਸ ਹੋਵੇ ਜਾਂ ਜਿਹੜੀ ਸਰਕਾਰ ਹੋਵੇ, ਉਹਨਾਂ ਨੂੰ ਛਾਣਬੀਨ ਕਰਕੇ ਇਹਨਾਂ ਦੀ ਲਿਸਟ ਬਣਾਉਣੀ ਚਾਹੀਦੀ ਹੈ। ਪਤਾ ਹੋਣਾ ਚਾਹੀਦਾ ਕਿ ਕਿਹੜਾ ਬੰਦਾ ਕਿੱਥੋਂ ਦਾ, ਕਿਹੜਾ ਬੰਦਾ ਉੱਥੋਂ ਕ੍ਰਾਈਮ ਕਰਕੇ ਇੱਥੇ ਭੱਜਿਆ, ਇੱਥੇ ਫਿਰ ਕ੍ਰਾਈਮ ਕਰ ਰਿਹਾ। ਉਹਨਾਂ ਦੀ ਲਿਸਟ ਬਣਾਉਣੀ ਚਾਹੀਦੀ ਹੈ। ਇਹ ਸੋਸ਼ਲ ਮੀਡੀਆ ਤੇ ਰੌਲਾ ਪਾਉਣ ਨਾਲ ਨਹੀਂ ਹੋਣਾ। ਜਿਹੜੇ ਜਿਹੜੇ ਇਲਾਕੇ ਦੇ ਵਿੱਚ ਰਹਿੰਦੇ ਹੋ ਤੁਸੀਂ, ਜਿਹੜੇ ਤੁਹਾਡੇ ਇਲਾਕੇ ਦੇ ਵਿਧਾਇਕ ਹੈ, ਉਹਨਾਂ ਦੀ ਧੌਣ ਵਿੱਚ ਦਿਓ ਅੰਗੂਠਾ, ਉਹਨਾਂ ਦੀ ਧੌਣ 'ਚ ਅੰਗੂਠਾ ਦੇ ਕੇ ਤੇ ਉਹਨਾਂ ਨੂੰ ਉਹਨਾਂ ਨੂੰ ਫੜ ਕੇ ਤੇ ਅੱਗੇ ਉਹਨਾਂ ਨੂੰ ਉਹਨਾਂ ਦੇ ਕੋਲੋਂ ਇਹ ਗੱਲਾਂ ਕਰਾਓ, ਨਾ ਕਿ ਸੋਸ਼ਲ ਮੀਡੀਆ ਤੇ ਆਪਾਂ ਦਸ ਪੰਦਰਾਂ ਦਿਨ ਰੌਲਾ ਰੂਲਾ ਪਾ ਕੇ ਇੰਨੇ ਚਿਰ ਨੂੰ ਕੋਈ ਹੋਰ ਗੱਲ ਹੋ ਜਾਣੀ ਹੈ, ਫਿਰ ਆਪਾਂ ਉਧਰ ਨੂੰ ਤੁਰ ਪੈਣਾ। ਇਸ ਕਰਕੇ ਇਹ ਗੰਭੀਰ ਮਸਲਾ, ਇਸ ਤੋਂ ਪਹਿਲਾਂ ਕਿ ਹੋਰ ਸਾਡਾ ਕਿਸੇ ਦਾ ਬੱਚਾ ਪਰਿਵਾਰ ਦੇ ਕੋਲੋਂ ਨਾ ਜਾਵੇ, ਕਿਸੇ ਦਾ ਕੋਈ ਜੀਅ ਨਾ ਜਾਵੇ, ਇਹ ਬੜੀ ਸੋਚਣ ਵਾਲੀ ਗੱਲ ਹੈ। ਸੋ ਸਾਰੇ ਜਿਹੜੇ ਖਾਸ ਕਰਕੇ ਜਿੰਨੇ ਪੰਜਾਬੀ ਨੇ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਇਹ ਨਹੀਂ ਮੈਂ ਕਹਿੰਦਾ ਕਿ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਡਾਂਗਾਂ ਚੁੱਕ ਲਈਏ। ਪਲੇਟਫਾਰਮ ਤੇ ਇਕੱਠੇ ਹੋ ਕੇ ਜਿਹੜੇ ਜਿਹੜੇ ਆਪਣੇ ਕੰਮ ਕਰਨੇ ਹਨ ਪੰਜਾਬ ਦੀ ਸੇਫਟੀ ਲਈ, ਦੀ ਪੰਜਾਬ ਦੇ ਬਚਾਉਣ ਦੇ ਲਈ, ਉਹ ਆਪਾਂ ਸਾਰੇ ਜ਼ਰੂਰ ਕੰਮ ਕਰੀਏ। ਅਤੇ ਪੁਲਿਸ ਵੈਰੀਫਿਕੇਸ਼ਨ ਜਿਹੜੀ ਹੈ ਨਾ ਇਕੱਲੇ ਇਕੱਲੇ ਦੀ, ਉਹ ਹੋਣੀ ਬੜੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਇਹ ਤੁਹਾਨੂੰ ਤਗੜੇ ਹੋ ਕੇ ਇਹ ਕੰਮ ਕਰਨਾ ਪੈਣਾ ਜੇ, ਇਹ ਇੰਨਾ ਸੌਖਾ ਨਹੀਂ। ਲੀਡਰਾਂ ਨੇ ਤੁਹਾਡੇ ਹੱਥ ਨਹੀਂ ਆਉਣਾ, ਲੀਡਰਾਂ ਤੁਹਾਨੂੰ ਫਿਰ ਵਰਤ ਜਾਣਾ ਜੇ। ਇਹ ਬਹੁਤ ਸੋਚ ਕੇ ਤੁਸੀਂ ਇਹ ਦੇਖਿਓ, ਇਹ ਗੱਲ ਤੇ ਇਸ ਬਾਰੇ ਕਰਿਓ। ਮੈਂ ਹੋਰ ਇੱਥੇ ਗੱਲ ਕਰਨਾ ਚਾਹਾਂਗਾ, ਪੰਜਾਬ ਦੇ ਵਿੱਚ ਜਿਹੜੇ ਵੱਧ ਅਧਿਕਾਰਾਂ ਦੀ ਗੱਲ ਹੈ, ਇਹ ਕਿਉਂ ਚੱਲਦੀ ਸੀ ਅਤੇ ਕਿਉਂ ਚੱਲੀ ਸੀ? ਹਿਮਾਚਲ ਹੈ, ਰਾਜਸਥਾਨ ਹੈ, ਉੱਤਰਾਖੰਡ ਵਾਲੇ ਹਨ, ਉਹ ਵੀ ਵੱਧ ਅਧਿਕਾਰਾਂ ਦੀ ਗੱਲ ਕਰ ਰਹੇ ਸਨ। ਆ ਉਹਨਾਂ ਸਟੇਟਾਂ ਦੇ ਵਿੱਚ ਜੇ ਕਿਸੇ ਨੇ ਵੋਟ ਬਣਾਉਣੀ, ਜੇ ਕਿਸੇ ਨੇ ਕੋਈ ਵੋਟ ਬਣਾਉਣੀ ਹੈ, ਨੌਕਰੀ ਲੈਣੀ ਹੋਵੇ ਤਾਂ it's not possible, very hard. ਉੱਥੇ ਬਹੁਤ ਔਖਾ ਹੈ, ਜ਼ਮੀਨ ਜਮੂਨ ਲੈਣੀ ਵੀ ਏਡੀ ਸੌਖੀ ਨਹੀਂ, ਕੋਈ ਲੈ ਨਹੀਂ ਸਕਦੇ। ਪਰ ਪੰਜਾਬ ਦੇ ਉਸੇ ਕੰਟਰੀ ਦੇ ਵਿੱਚ ਇੱਕ ਪੰਜਾਬ ਆਉਂਦਾ, ਇਸ ਦੇ ਵਿੱਚ ਜਿਹੜਾ ਮਰਜ਼ੀ ਆਵੇ, ਕੋਈ ਵੈਰੀਫਿਕੇਸ਼ਨ ਨਹੀਂ, ਜਿੱਥੇ ਮਰਜ਼ੀ ਕੋਈ ਲੈ ਲਵੇ, ਜਿੱਥੇ ਮਰਜ਼ੀ ਜੋ ਕਰਜ਼ੀ ਜਾਵੇ। ਇਹ ਵੀ ਸਾਨੂੰ ਜਦੋਂ ਇੱਕ ਕੰਟਰੀ ਦੇ ਵਿੱਚ ਰਹਿ ਕੇ ਸਾਨੂੰ ਜਿਹੜੇ ਅਧਿਕਾਰ ਉਹ ਹੋਣੇ ਚਾਹੀਦੇ ਹਨ ਜਿਹੜੇ ਹਿਮਾਚਲ ਨੂੰ ਮਿਲੇ ਹਨ ਜਾਂ ਰਾਜਸਥਾਨ ਜਾਂ ਉੱਤਰਾਖੰਡ ਵਾਲੇ ਵੀ ਪੂਰੀ ਕੋਸ਼ਿਸ਼ ਕਰ ਰਹੇ ਹਨ ਵੱਧ ਅਧਿਕਾਰ ਲੈਣ ਦੀ। ਫਿਰ ਇੱਥੇ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਐਡ ਕਰਨੀ ਚਾਹਾਂਗਾ। ਇੱਕ ਦਿਨ ਮੈਂ ਤੁਹਾਨੂੰ ਪ੍ਰੋਗਰਾਮ 'ਚ ਦੱਸਿਆ ਵੀ ਸੀ, ਫਿਰ ਕਿਸੇ ਦਿਨ ਦੱਸਾਂਗਾ, ਅਨੰਦਪੁਰ ਦਾ ਮਤਾ ਕੀ ਸੀ। ਅਨੰਦਪੁਰ ਦਾ ਜਿਹੜਾ ਮਤਾ ਇਹੋ ਹੀ ਸੀ ਜਿਹੜਾ ਵੱਧ ਅਧਿਕਾਰਾਂ ਦੀ ਮੰਗ ਕਰਦਾ ਸੀ। ਉਹ ਅਨੰਦਪੁਰ ਦਾ ਮਤਾ ਸਾਰੀਆਂ ਸਟੇਟਾਂ ਤੇ ਲਾਗੂ ਹੋ ਜਾਂਦਾ, ਹਰ ਸਟੇਟ ਨੂੰ ਆਪਣੇ ਆਪਣੇ ਰਾਈਟਸ ਹੋਣ, ਸਾਰਿਆਂ ਨੂੰ ਉਹਦਾ ਫਾਇਦਾ ਸੀ। ਪਰ ਅਨੰਦਪੁਰ ਦਾ ਨਾਂ ਲੱਗਣ ਦੇ ਕਰਕੇ ਪੰਜਾਬ ਵਿੱਚ ਰਹਿਣ ਵਾਲੇ ਲੋਕਾਂ ਨੇ ਹੀ ਇਸ ਮਤੇ ਦਾ ਵਿਰੋਧ ਕੀਤਾ। ਜੇ ਅਨੰਦਪੁਰ ਮਤੇ ਦੀ ਜਗ੍ਹਾ ਤੇ ਅਨੰਦਪੁਰ ਦੇ ਮਤੇ ਦੀ ਜਗ੍ਹਾ ਦੇ ਉੱਤੇ ਹੋਰ ਕੋਈ ਨਾਂ ਰੱਖਿਆ ਹੁੰਦਾ, ਜਿਹੜਾ ਨਾਂ ਆਮ ਲੋਕਾਂ ਨੂੰ ਕਈ ਵਾਰੀ ਨਹੀਂ ਠੀਕ ਲੱਗਦਾ, ਸ਼ਾਇਦ ਫਿਰ ਥੋੜ੍ਹਾ ਬਹੁਤਾ ਸੋਚਣ ਲਈ ਮਜਬੂਰ ਹੋ ਜਾਂਦੇ ਕਿ ਇਹ ਸਾਡੇ ਸਾਰੇ ਹੀ ਪੰਜਾਬੀਆਂ ਲਈ ਇੱਕ ਚੰਗੀ ਗੱਲ ਹੈ। ਕਿਉਂਕਿ ਗੱਲ ਜਦੋਂ ਪੰਜਾਬ ਦੀ ਹੁੰਦੀ ਹੈ, ਉਸ ਦੇ ਵਿੱਚ ਇਕੱਲੇ ਸਿੱਖਾਂ ਦੀ ਆਜ਼ਾਦੀ ਦੀ ਗੱਲ ਨਹੀਂ ਹੁੰਦੀ, ਉਸ ਦੇ ਵਿੱਚ ਸਾਰਿਆਂ ਨੂੰ ਹੀ, ਜਿੰਨੇ ਵੀ ਹਨ, ਕੋਈ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਜੈਨੀ ਹੈ, ਬੁੱਧੀ ਹੈ, ਉਹਨਾਂ ਅਧਿਕਾਰ ਜਿਹੜੇ ਵੱਧ ਮਿਲਣਗੇ, ਪੰਜਾਬ ਸੇਫ ਹੋਵੇਗਾ। ਜੇ ਪੰਜਾਬ ਸੇਫ ਹੋਏਗਾ, ਉਹਨਾਂ ਨੂੰ ਵੀ ਉਨਾ ਹੀ ਜ਼ਿਆਦਾ ਫਾਇਦਾ ਹੋਵੇਗਾ ਜਿੰਨਾ ਕਿ ਕਿਸੇ ਹੋਰ ਨੂੰ, ਜਿਸ ਜਿਸ ਜਿੰਨਾ ਕਿ ਜੇ ਆਪਾਂ ਬਹੁ ਗਿਣਤੀ ਵਿੱਚ ਉੱਥੇ ਸਿੱਖ ਰਹਿੰਦੇ ਹਨ, ਉਹ ਵੀ ਹੁਣ ਬਹੁ ਗਿਣਤੀ ਕੋਈ ਜ਼ਿਆਦਾ ਵੱਡਾ ਫਰਕ ਨਹੀਂ ਰਹਿ ਗਿਆ, ਸੋ ਉਹਨਾਂ ਹੀ ਸਾਰਿਆਂ ਨੂੰ ਫਾਇਦਾ ਹੋਵੇਗਾ। ਸੋ ਆ ਇਹ ਸਨ ਕੁਛ ਜ਼ਰੂਰੀ ਗੱਲਾਂ। ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਇਸੇ ਤਰ੍ਹਾਂ ਹੀ ਨਵੇਂ ਮੁੱਦੇ, ਨਵੀਆਂ ਗੱਲਾਂ ਬਾਤਾਂ ਜੋ ਕਮਿਊਨਿਟੀਜ਼ ਦੇ ਵਿੱਚ, ਜੋ ਸਾਡੇ ਪੰਜਾਬ ਦੇ ਵਿੱਚ, ਜੋ ਦੁਨੀਆ ਦੇ ਵਿੱਚ ਹੋ ਰਿਹਾ ਹੈ, ਅਸੀਂ ਜਿੰਨਾ ਕੁ ਸਾਨੂੰ ਗਿਆਨ ਹੈ, ਜਿੰਨੀ ਕੁ ਸਾਨੂੰ ਨੌਲੇਜ ਹੈ, ਜਿੰਨੀ ਕੁ ਇਕੱਠੀ ਕਰਦੇ ਹਾਂ, ਅਸੀਂ ਸਾਂਝੀ ਕਰਦੇ ਹਾਂ ਅਤੇ ਹਮੇਸ਼ਾ ਕਰਦੇ ਰਹਾਂਗੇ। ਪ੍ਰੋਗਰਾਮ ਦੇ ਵਿੱਚ ਕੋਈ ਸ਼ਬਦ ਗਲਤ ਕਿਸੇ ਦੇ ਖਿਲਾਫ ਵਰਤਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਚੜ੍ਹਦੀ ਕਲਾ 'ਚ ਰਹੋ, ਬੀ ਪੋਜ਼ਿਟਿਵ। ਸੋ ਫਿਰ ਬੜੀ ਛੇਤੀ ਹੋਵੇਗੀ ਤੁਹਾਡੇ ਨਾਲ ਮੁਲਾਕਾਤ। ਤੋ Balwinder Singh Bajwa ਵੱਲੋਂ ਤੁਹਾਡਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਚੜ੍ਹਦੀ ਕਲਾ 'ਚ ਰਹੋ, ਚੜ੍ਹਦੀ ਕਲਾ 'ਚ ਰਹੋ, ਸਾਰੇ ਸੁੱਖ ਦੇ ਨਾਲ ਰਹੋ ਅਤੇ ਸ਼ਾਂਤੀ ਨਾਲ ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।